ड्रग्स भाओ पंजाब बचाओ बचाओ ड्रग्स पंजाब बचाओ ड्रग्स पंजाब बचाओ ड्रग्स बचाओ, बचाओ, तो बचो पंजाब की जवानी बचाओ नो बचा जवानी बचाओ से नो टू ड्रग्स अवॉइड ड्रग्स ड्रग्स ਦੇਖੋ ਜੀ ਅਸੀਂ ਇਹ ਜਿਹੜੀ ਵਾਰ ਅਗੇਂਸਟ ਦਾ ਡਰਗ ਹੈ ਇਸ ਮਹੀਮ ਨੂੰ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਮੋਹਾਲੀ ਤੋਂ ਬੜੇ ਟਾਈਮ ਦਾ ਅਸੀਂ ਇਹ ਸੋਚ ਰਹੇ ਸੀਗੇ ਵੀ ਅਸੀਂ ਜਿਹੜੇ ਸਾਡੀ ਪੰਜਾਬ ਦੀ ਜਵਾਨੀ ਹੈ ਜਿਹੜਾ ਯੂਥ ਹੈ ਉਹ ਡਰਗਸ ਦੇ ਵੱਲ ਨੂੰ ਖਿੱਚਿਆ ਜਾ ਰਿਹਾ ਸੀਗਾ ਤੇ ਉਹਨੂੰ ਬਚਾਉਣ ਲਈ ਕੋਈ ਨਾ ਕੋਈ ਉਪਰਾਲਾ ਕਰੀਏ ਸੋ ਅੱਜ ਅਸੀਂ ਵਿਕੀ ਮਿੱਡੂ ਖੇੜਾ ਫਾਊਂਡੇਸ਼ਨ ਬੜੀਓ ਅੱਜ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ ਮੋਹਾਲੀ ਦੇ ਵਿੱਚ ਅਸੀਂ ਜਿਹੜਾ ਸਭ ਤੋਂ ਪਹਿਲਾ ਜਿਹੜਾ ਅਵੇਅਰਨੈਸ ਵਾਕ ਹੈ ਉਹ ਕੀਤੀ ਹੈ ਸੋ ਅਸੀਂ ਇਹੀ ਜਿਹੜਾ ਫਰਦਰ ਅਸੀਂ ਸੋਚ ਰਹੇ ਆਂ ਵੀ ਅਸੀਂ ਜਿਹੜਾ ਕੀ ਹੈ ਕਿ ਹਫਤੇ ਦੀ ਹਫਤੇ ਜਾਂ ਅਵੇਅਰਨੈਸ ਕੈਂਪ ਅਰੇਂਜ ਕਰਨ ਦੀ ਮਿੱਡੂ ਖੇੜਾ ਫਾਊਂਡੇਸ਼ਨ ਬਣੀ ਹੋਈ ਅਸੀਂ ਪਲੈਨਿੰਗ ਕਰ ਰਹੇ ਆਂ ਆਉਣ ਵਾਲੇ ਸਮੇਂ ਕੀ ਕੀ ਪਲੈਨਿੰਗ ਹੋਰ ਹੋ ਸਕਦੀ ਹੈ ਅਜੇ ਤਾਂ ਮੁਵਾਲਿਚ ਹੈ ਆਉਣ ਵਾਲੇ ਸਮੇਂ ਵਿੱਚ ਪੰਜਾਬ ਚ ਵੀ ਜਾ ਸਕਦਾ ਹੈ ਪੂਰਾ ਆਲ ਓਵਰ ਦੇਖੋ ਜੀ ਮੈਂ ਫੇਰ ਕਹਾਂਗਾ ਵੀ ਮੇਰੇ ਛੋਟੇ ਭਰਾ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਜਿਹੜਾ ਅਸੀਂ ਚਲਾ ਰਹੇ ਆਂ ਉਸ ਦੀ ਟੀਮ ਹੈ ਜਿਹੜੀ ਥਰੂਆਊਟ ਪੰਜਾਬ ਹੈਗੀ ਆ ਅਸੀਂ ਸਾਰੀ ਸਾਰੀ ਟੀਮ ਨੂੰ ਇਹ ਰਿਕਵੈਸਟ ਕੀਤੀ ਹੈ ਕੀ ਸਾਰੇ ਹਰ ਆਪਦੇ ਜ਼ਿਲ੍ਹੇ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਆਪਦਾ ਇੱਕ ਅਵੇਅਰਨੈਸ ਕੈਂਪ ਲਾਇਆ ਜਾਵੇ ਅਵੇਅਰਨੈਸ ਮਾਰਚ ਹੋਵੇ ਤੇ ਜਿਹੜੇ ਯੂਥ ਹੈ ਯੂਥ ਨੂੰ ਡਰੱਗਸ ਤੋਂ ਬਚਾਇਆ ਜਾਵੇ ਤੇ ਡਰੱਗਸ ਤੋਂ ਦੂਰ ਕੀਤਾ ਜਾਵੇ ਪੰਜਾਬ ਸਰਕਾਰ ਵੀ ਪਹਿਲਾਂ ਕਹਿੰਦੀ ਸੀ 3 ਸਾਲ ਹੋ ਗਏ ਉਹ ਫਿਰ ਤੋਂ ਨਵੀਂ ਕਮੇਟੀ ਬਣਾਦਲੀ ਕੀ ਹੋਊਗਾ ਮੰਨਦੇ ਹੋ ਡਰੱਗਸ ਨੂੰ ਲੈ ਕੇ ਅ ਦੇਖੋ ਜੀ ਪੰਜਾਬ ਸਰਕਾਰ ਨੇ ਬੜੇ ਬੜੇ ਵਾਰ ਇਹ ਜਿਹੜੇ ਹੈਗੇ ਆ ਵਾਅਦੇ ਕਰਲੇ ਸੀਗੇ ਡਰੱਗਸ ਨੂੰ ਲੈ ਕੇ ਵੀ ਡਰੱਗਸ ਨੂੰ ਅਸੀਂ ਡਰੱਗਸ ਤੋਂ ਬਚਾਵਾਂਗੇ ਪੰਜਾਬ ਨੂੰ ਪਰ ਜਿਹੜਾ ਹੁਣ ਇਸ ਟਾਈਮ ਦੇਖੋ ਹੁਣ ਕੀ ਲੱਗਦਾ ਵੀ ਜਿਹੜਾ ਹੁਣ ਇਹਨਾਂ ਨੇ ਨਵਾਂ oprala ਛੇੜਿਆ ਹੈ ਡਰੱਗਸ ਦੇ ਅਗੇਂਸਟ ਤੇ ਉਹਦੇ ਚ ਦੇਖੋ ਵੀ ਹੁਣ ਕੀ ਹੁੰਦਾ ਪਰ ਅਸੀਂ ਆਪਦੀ ਫਾਊਂਡੇਸ਼ਨ ਬਣੀਓ ਅਸੀਂ ਇਸ ਚੀਜ਼ ਨੂੰ ਵੈਲਕਮ ਕਰਦੇ ਆ ਜੇ ਸਾਨੂੰ ਕੋਈ ਪ੍ਰਸ਼ਾਸਨ ਸਾਡੀ ਕੋਈ ਵੋਲੰਟੀਅਰਸ ਦੀ ਡਿਊਟੀ ਲਾਊਗਾ ਤੇ ਅਸੀਂ ਉਸ ਚੀਜ਼ ਨੂੰ ਬਹੁਤ ਖੂਬ ਨਿਭਾਵਾਂਗੇ ਜਿਹੜਾ ਆਉਣ ਵਾਲਾ ਸਮਾਂ ਅਸੀਂ ਆਪ ਦਾ ਜਿਹੜਾ ਐਂਟੀ ਡਰੱਗ ਜਿਹੜੀ ਵਾਰ ਹੈ ਉਹ ਅਸੀਂ ਚਾਲੂ ਰੱਖਾਂਗੇ। ਅੱਜ ਮਾਰਕੀਟ ਵਿੱਚ ਸ਼ੁਰੂ ਹੋਇਆ ਹੈ ਆਉਣ ਵਾਲੇ ਸਮੇਂ ਤੁਸੀਂ ਨਾਲ ਮਿਲ ਕੇ ਕਿੰਨੀਆਂ ਮਾਰਕੀਟਸ ਨੂੰ ਹੋਰ ਐਕਸਪੈਂਡ ਕਰੋ। ਦੇਖੋ ਮੈਂ ਦਾ ਜਿੱਥੇ-ਜਿੱਥੇ ਮੇਰੇ ਬਿੱਟੂ ਕੜਾ ਫਾਊਂਡੇਸ਼ਨ ਡਿਊਟੀ ਲਾਊਗੀ ਅਸੀਂ ਸਾਰੀਆਂ ਮਾਰਕੀਟਾਂ 'ਚ ਮੈਂ ਦਾ ਥਰੂ ਆਫ ਪੰਜਾਬ ਵੀ ਇਹਨਾਂ ਨਾਲ ਚੱਲਾਂਗਾ ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਔਰ ਮੈਂ ਕਹਿਣਾ ਚਾਹਾਂਗਾ ਜਿਹੜੀ ਇਹ ਪੰਜਾਬ ਸਰਕਾਰ ਪਹਿਲਾਂ ਐਡਾ ਵੱਡਾ ਝੂਠ ਬੋਲ ਕੇ ਆਈ ਸੀਗੀ ਕਿ ਅਸੀਂ ਜਿਹੜੇ 6 ਮਹੀਨਿਆਂ ਦੇ ਵਿੱਚ ਡਰੱਗਸ ਪੰਜਾਬ ਤੋਂ ਖਤਮ ਕਰ ਦਿਆਂਗੇ ਉਹ ਅੱਜ ਉਹ ਕਿੱਥੇ ਐ ਅੱਜ ਚਲੋ ਅੱਜ 1.5 ਸਾਲ ਸਾਲ ਰਹਿ ਗਿਆ ਇਹਨਾਂ ਦਾ ਤੇ ਅੱਜ ਇਹਨਾਂ ਨੂੰ ਦੁਬਾਰਾ ਯਾਦ ਆਈ ਇਹਨੂੰ ਅਵੇਅਰਨੈਸ ਚਲਾ ਜਿਹੜਾ ਇਹ ਚ ਮਾਰ ਚਲਾਈ ਇਹਨਾਂ ਨੇ ਤਾਂ ਮੈਂ ਇਹਨਾਂ ਨੂੰ ਪਹਿਲੀ ਪੰਜਾਬ ਦੀ ਸਾਰਾ ਪੰਜਾਬ ਵੀ ਇਹ ਸਵਾਲ ਪੁੱਛਦਾ ਇਹਨਾਂ ਨੂੰ ਵੀ ਜਿਹੜੀ ਤੁਸੀਂ 6 ਮਹੀਨੇ ਪਹਿਲਾਂ ਕਹਿ ਕੇ ਆਏ ਸੀ ਅਸੀਂ ਦੱਸ 6 ਮਹੀਨਿਆਂ ਚ ਪੰਜਾਬ ਦੀ ਖਤਮ ਕਰਾਂਗੇ ਅੱਜ ਯੂਥ ਜਿਹੜਾ ਤਰਾ ਤਰਾ ਕਰ ਰਿਹਾ ਨਾ ਤਾਂ ਤੁਸੀਂ ਇਹਨਾਂ ਨੂੰ ਕੋਈ ਨੌਕਰੀਆਂ ਦਿੱਤੀਆਂ ਨਾ ਇਹਨਾਂ ਨੂੰ ਤੁਸੀਂ ਨਾ ਤੁਸੀਂ ਅਨਪਲਾਈਮੈਂਟ ਘਟਾ ਸਕੇ ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਸ਼ਰਾਬ ਚੋਂ ਇੰਨੇ ਹਜ਼ਾਰ ਕਰੋੜ ਲਿਆਵਾਂਗੇ ਇੰਨੇ ਹਜ਼ਾਰ ਕਰੋੜ ਨੇਤਾ ਚ ਲਿਆਵਾਂਗੇ ਉਹ ਪੰਜਾਬ ਦਾ ਪੈਸਾ ਕਿੱਥੇ ਹੈ ਉਹ ਅੱਜ ਪੰਜਾਬ ਦਾ ਹਰੇਕ ਵਾਸੀ ਪੁੱਜਦਾ ਉਹੀ ਤੁਸੀਂ ਪੰਜਾਬ ਦੇ ਯੂਥ ਦੇ ਉੱਤੇ ਲਾਇਆ ਹੁੰਦਾ ਕਿ ਤੁਸੀਂ ਬਾਹਰ ਦੇ ਸਟੇਟਾਂ ਜਾ ਕੇ ਇਲੈਕਸ਼ਨ ਲੜ ਲਈ ਉਹ ਤੁਸੀਂ ਅੱਜ ਪੰਜਾਬ ਚੋਂ ਕੱਢ ਗਏ ਪੰਜਾਬ ਦੇ ਉੱਤੇ ਹੀ ਖਰਚ ਕੀਤਾ ਹੁੰਦਾ ਸ਼ਾਇਦ ਪੰਜਾਬ ਦੇ ਜਿਹੜੇ ਇੱਕ ਇੱਕ ਘਰ ਨੂੰ ਬਚਾਇਆ ਜਾ ਸਕਦਾ ਸੀਗਾ ਔਰ ਇਹ ਜਿਹੜੀ ਹੈ ਸਰਕਾਰ ਦਾ ਪੰਜਾਬ ਸਰਕਾਰ ਦਾ ਇਹ ਫੇਲਿਅਰ ਕਹਿੰਦਾ